ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਆਪਣੀ ਕਣਕ ਦੀ ਫਸਲ ਲੈ ਕੇ ਮੰਡੀਆਂ ਦੇ ਵਿੱਚ ਪਹੁੰਚ ਰਹੇ ਨੇ, ਪਰ ਕਿਸਾਨਾਂ ਨੂੰ ਹੁਣ ਸੁਚੇਤ ਹੋਣਾ ਪਵੇਗਾ। ਕਾਰਨ ਇਹ ਹੈ ਕਿ ਉਹਨਾਂ ਦੀ ਮਿਹਨਤ ਦੀ ਕਮਾਈ ਕਿਤੇ ਨੁਕਸਾਨ ਦੇ ਵਿੱਚ ਨਾ ਆ ਜਾਵੇ। ਇੱਕ ਪਾਸੇ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਦੂਜੇ ਪਾਸੇ ਮੌਸਮ ਵੀ ਆਪਣਾ ਮਿਜਾਜ਼ ਬਦਲਦਾ ਹੋਇਆ ਨਜ਼ਰ ਆ ਰਿਹਾ ਤੇ ਇੱਕ ਮਾਰ ਹੋਰ ਪੈਂਦੀ ਨਜ਼ਰ ਆ ਰਹੀ ਹੈ, ਜਿਹਦਾ ਪਰਦਾਫਾਸ਼ ਹਰਿਆਣਾ ਦੇ ਵਿੱਚ ਹੋਇਆ ਹੈ। ਹਰਿਆਣਾ ਦੀਆਂ ਮੰਡੀਆਂ ਦੇ ਵਿੱਚ ਧਾਂਦਲੀ ਚੱਲ ਰਹੀ ਸੀ, ਕਣਕ ਦੀ ਫਸਲ ਸਹੀ ਤਰੀਕੇ ਨਾਲ ਨਹੀਂ ਤੋਲੀ ਜਾ ਰਹੀ ਸੀ, ਵੱਧ ਕਣਕ ਪਾਈ ਜਾ ਰਹੀ ਸੀ ਤੇ ਘੱਟ ਲਿਖੀ ਜਾ ਰਹੀ ਸੀ, ਯਾਨੀ ਕਿ ਆੜ੍ਹਤੀਆਂ ਦੀ ਕਾਰਗੁਜ਼ਾਰੀ ਸਵਾਲਾਂ ਦੇ ਘੇਰੇ ਦੇ ਵਿੱਚ ਆਈ ਹੈ। ਇਹ ਮਾਮਲਾ ਸਾਹਮਣੇ ਆਇਆ। ਇੱਕ ਮਾਮਲਾ ਇੱਕ ਮਾਮਲੇ ਤੋਂ ਬਾਅਦ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ C M ਸਾਹਿਬ ਨੇ, ਯਾਨੀ ਕਿ ਨਾਇਬ ਸਿੰਘ ਸੈਣੀ ਨੇ ਹੁਕਮ ਦਿੱਤੇ, ਟੀਮਾਂ ਬਣਾ ਕੇ ਵੱਖ-ਵੱਖ ਮੰਡੀਆਂ ਦੇ ਵਿੱਚ ਭੇਜੀਆਂ ਗਈਆਂ, ਜਿਸ ਤੋਂ ਬਾਅਦ ਦੇ ਵਿੱਚ ਬਿਆਲੀ ਦਾਣਾ ਮੰਡੀਆਂ ਦੇ ਵਿੱਚ ਬਾਹਠ ਦੁਕਾਨਾਂ ਤੇ ਆੜ੍ਹਤੀਆਂ ਦੇ ਉੱਤੇ ਜੁਰਮਾਨਾ ਲਗਾਇਆ ਗਿਆ ਹੈ। ਜੁਰਮਾਨਾ ਵੀ ਥੋੜਾ ਨਹੀਂ, ਪੰਤਾਲੀ ਲੱਖ ਦੇ ਕਰੀਬ ਇਹ ਜੁਰਮਾਨਾ ਲਗਾ ਦਿੱਤਾ ਗਿਆ ਹੈ। ਮਾਪਦੰਡਾਂ ਦੇ ਉੱਤੇ ਖਰੇ ਨਹੀਂ ਉਤਰ ਰਹੇ ਸੀਗੇ ਦੁਕਾਨਦਾਰ ਤੇ ਦੂਜੇ ਪਾਸੇ ਕਈ ਫਰਮਾਂ ਨੇ ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਕਈ ਫਰਮਾਂ ਜਾਲੀ ਪਾਈਆਂ ਗਈਆਂ ਨੇ ਤੇ ਇਸ ਤੋਂ ਇਲਾਵਾ ਇੱਕ ਗੋਦਾਮ ਦੇ ਵਿੱਚ ਜਾਂ ਵੱਖ-ਵੱਖ ਥਾਵਾਂ ਦੇ ਉੱਤੇ ਵੀ ਗਲਤ ਤਰੀਕੇ ਦੇ ਨਾਲ ਨਾਜਾਇਜ਼ ਤੌਰ ਦੇ ਉੱਤੇ ਕਣਕ ਦਾ ਤੇ ਹੋਰਨਾਂ ਫਸਲਾਂ ਦਾ ਭੰਡਾਰਨ ਕੀਤਾ ਜਾ ਰਿਹਾ ਸੀ। ਤੁਹਾਨੂੰ ਯਾਦ ਹੋਵੇਗਾ ਕਿ ਪਿੱਛੇ ਜੇ ਕਣਕ ਦੀਆਂ ਕੀਮਤਾਂ ਕਾਫੀ ਵਧੀਆਂ, ਆਟਾ ਚਾਲੀ ਰੁਪਏ ਕਿਲੋ ਦੇ ਹਿਸਾਬ ਨਾਲ ਵਿਕਦਾ ਹੋਇਆ ਨਜ਼ਰ ਆ ਰਿਹਾ ਹੈ, ਕਿਤੇ ਅਠੱਤੀ ਹੈ, ਕਿਤੇ ਉਨਤਾਲੀ ਵੀ ਹੈ। ਭੰਡਾਰੀਕਰਨ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ ਹੈ। ਚੌਵੀ ਸੌ ਦੇ ਕਰੀਬ ਆ ਜਿਹੜੀ ਐਮਐਸਪੀ ਮਿਲ ਰਹੀ ਹੈ ਕਣਕ ਦੇ ਉੱਤੇ, ਪਰ ਪ੍ਰਾਈਵੇਟ ਫਰਮਾਂ ਧੜਾ ਧੜ ਖਰੀਦ ਕਰ ਰਹੀਆਂ ਨੇ ਕਣਕ ਦੀ ਤਾਂ ਜੋ ਲੋਕਾਂ ਨੂੰ ਮਹਿੰਗਾ ਆਟਾ ਵੇਚਿਆ ਜਾ ਸਕੇ। ਜਦੋਂ ਮਜਬੂਰੀ ਬਣ ਜਾਂਦੀ ਹੈ ਤਾਂ ਮਜਬੂਰੀ ਦਾ ਫਾਇਦਾ ਵੀ ਕਈ ਸ਼ਰਾਰਤੀ ਤੱਤ ਚੁੱਕਣਾ ਸ਼ੁਰੂ ਕਰ ਦਿੰਦੇ ਨੇ। ਪਰ ਹਰਿਆਣਾ ਸਰਕਾਰ ਜਾਗੀ ਆ। ਹਰਿਆਣਾ ਸਰਕਾਰ ਨੇ ਟੀਮਾਂ ਬਣਾ ਕੇ ਮੰਡੀਆਂ ਦਾ ਮੁਆਇਨਾ ਕੀਤਾ, ਸਟਿੰਗ ਆਪਰੇਸ਼ਨ ਕੀਤੇ ਗਏ, ਨਿਰੀਖਣ ਕੀਤੇ ਗਏ, ਜਿਸ ਤੋਂ ਬਾਅਦ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਤਾਂ ਕੁੱਲ ਮਿਲਾ ਕੇ ਨਾਇਬ ਸਿੰਘ ਸੈਣੀ ਨੇ, ਉਹਨਾਂ ਦੀ ਸੀਆਈਡੀ ਨੇ ਸਾਰਾ ਕੰਮ ਕੀਤਾ ਹੈ। ਮਾਮਲਾ ਆਇਆ ਸੀਗਾ ਸੋਲਾਂ ਅਪ੍ਰੈਲ ਨੂੰ। ਸੋਲਾਂ ਅਪ੍ਰੈਲ ਨੂੰ ਟੀਮ ਨੇ, ਅੰਬਾਲਾ ਦੀ ਇੱਕ ਟੀਮ ਸੀਗੀ, ਫਲਾਈਂਗ ਟੀਮ ਸੀ, ਜਿਨ੍ਹਾਂ ਨੇ ਕੁਰਕਸ਼ੇਤਰ ਦੀ ਨਵੀਂ ਅਨਾਜ ਮੰਡੀ ਥਾਣੇਸਰ ਦੇ ਵਿੱਚ ਜਦੋਂ ਨਿਰੀਖਣ ਕੀਤਾ ਤਾਂ ਉੱਥੇ ਧਾਂਦਲੀ ਪਾਈ ਗਈ, ਜਿਸ ਤੋਂ ਬਾਅਦ ਦੇ ਵਿੱਚ ਟੀਮਾਂ ਬਣਾਈਆਂ ਗਈਆਂ। ਸਤਾਰਾਂ ਅਪ੍ਰੈਲ ਤੋਂ ਹੀ ਕੰਮਕਾਜ ਸ਼ੁਰੂ ਕਰ ਦਿੱਤਾ ਟੀਮਾਂ ਨੇ, ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਛਾਪੇਮਾਰੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਦੇ ਵਿੱਚ ਇਹ ਜਿਹੜੀਆਂ ਮੰਡੀਆਂ ਸਵਾਲਾਂ ਦੇ ਘੇਰੇ ਦੇ ਵਿੱਚ ਆਈਆਂ। ਨੂੰ ਰੇਵਾੜੀ, ਕੁਰਕਸ਼ੇਤਰ, ਕਰਨਾਲ, ਚਰਖੀ ਦਾਦਰੀ, ਅੰਬਾਲਾ, ਪੰਚਕੁਲਾ ਤੇ ਯਮੁਨਾ ਨਗਰ ਦੀਆਂ ਮੰਡੀਆਂ ਦੇ ਵਿੱਚ ਸਵਾਲ ਖੜੇ ਹੋਏ ਨੇ। ਤਾਂ ਕੁੱਲ ਮਿਲਾ ਕੇ ਰੇਡ ਕੀਤੀ ਗਈ ਹੈ ਤੇ ਜਿਹਦੇ ਵਿੱਚ ਧਾਂਦਲੀ ਸਾਹਮਣੇ ਆ ਚੁੱਕੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੀਗਾ। ਜਿਹੜੀ ਕਣਕ ਸੀਗੀ ਉਹ ਬੋਰੀਆਂ ਦੇ ਵਿੱਚ ਵੱਧ ਭਰੀ ਜਾ ਰਹੀ ਸੀਗੀ। ਜਿੰਨੇ ਮੰਨ ਲਓ ਪੰਜਾਹ ਕਿਲੋ ਦੀ ਬੋਰੀ ਹੈ ਅੰਦਾਜ਼ਨ, ਤਾਂ ਉਹਦੇ ਵਿੱਚ ਇਕਵੰਜਾ ਬਵੰਜਾ ਕਿਲੋ ਪਾ ਦਿੱਤੀ ਤਾਂ ਕਿਸਾਨ ਦਾ ਨੁਕਸਾਨ ਹੋ ਗਿਆ। ਕਿੱਥੇ ਪੰਜਾਹ ਬੋਰੀਆਂ ਪਿੱਛੇ ਸਿੱਧਾ ਕਿਲੋ ਵੀ ਗਿਆ ਤਾਂ ਪੰਜਾਹ ਕਿਲੋ ਇੱਕ ਬੋਰੀ ਸਿੱਧੀ ਕਣਕ ਦੀ ਮਨਫੀ ਹੋ ਗਈ ਕਿਸਾਨ ਦੇ ਖਾਤੇ 'ਚੋਂ, ਕਿਸਾਨ ਨੂੰ ਉਨਾ ਨੁਕਸਾਨ ਹੋ ਗਿਆ। ਤਾਂ ਅਜਿਹੀ ਧਾਂਦਲੀ ਫੜਨ ਵਾਸਤੇ ਟੀਮਾਂ ਬਣਾਈਆਂ ਗਈਆਂ ਸੀ ਜਿਹੜੀਆਂ ਕਾਮਯਾਬ ਹੋਈਆਂ ਨੇ ਤੇ ਲੱਖਾਂ ਰੁਪਈਏ ਦਾ ਜੁਰਮਾਨਾ ਇਹਨਾਂ ਆੜ੍ਹਤੀਆਂ ਨੂੰ ਹੋ ਚੁੱਕਿਆ ਹੈ। ਕਈ ਦੁਕਾਨਾਂ ਨੂੰ ਜਿਹੜੀਆਂ ਮੰਡੀਆਂ ਦੇ ਵਿੱਚ ਬਣੀਆਂ ਨੇ ਉਹਨਾਂ ਫਰਮਾਂ ਨੂੰ ਵੀ ਇਹ ਜੁਰਮਾਨਾ ਕੀਤਾ ਗਿਆ ਹੈ ਤੇ ਜਿਹੜੀਆਂ ਗਲਤ ਨੇ, ਜਿਹੜੀਆਂ ਰਜਿਸਟਰਡ ਨਹੀਂ ਫਰਮਾਂ, ਉਹਨਾਂ ਦੇ ਉੱਤੇ ਵੀ ਹੁਣ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਕਣਕ ਦੇ ਅੰਬਾਰ ਲੱਗੇ ਹੋਏ ਨੇ ਮੰਡੀਆਂ ਦੇ ਵਿੱਚ, ਕਣਕ ਪਹੁੰਚ ਰਹੀ ਹੈ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਵੀ ਕਣਕ ਪਹੁੰਚ ਰਹੀ ਹੈ, ਖੇਤਾਂ ਦੇ ਵਿੱਚ ਕਣਕ ਦੀ ਕਟਾਈ ਦਾ ਕੰਮ ਜ਼ੋਰਾਂ ਦੇ ਉੱਤੇ ਚੱਲ ਰਿਹਾ ਹੈ। ਪਰ ਕਿਸਾਨਾਂ ਨੂੰ ਹੁਣ ਸੁਚੇਤ ਹੋਣ ਦੀ ਲੋੜ ਹੈ। ਮੰਡੀ ਦੇ ਵਿੱਚ ਜਾ ਕੇ ਕਣਕ ਦੀ ਇਕੱਲੀ ਰਖਵਾਲੀ ਨਹੀਂ ਕਰਨੀ, ਸੁਚੇਤ ਰਹਿਣਾ ਹੈ। ਜਦੋਂ ਮੰਡੀ ਦੇ ਵਿੱਚ ਕਣਕ ਦਾ ਤੋਲ ਲੱਗਣਾ ਹੈ, ਕੰਡੇ ਦੇ ਉੱਤੇ ਤੁਹਾਡੀਆਂ ਬੋਰੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਤਾਂ ਉਦੋਂ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਕਈ ਵਾਰ ਮਿਲੀ ਭੁਗਤ ਵੀ ਹੁੰਦੀ ਆ। ਤੁਸੀਂ ਮਜ਼ਦੂਰਾਂ ਦੇ ਉੱਤੇ ਨਾਲ ਖੜੇ ਸਾਥੀਆਂ ਤੇ ਵੀ ਵਿਸ਼ਵਾਸ ਕਰ ਲੈਂਦੇ ਹੋ, ਪਰ ਕਈ ਵਾਰ ਅੰਦਰ ਖਾਤੇ ਕਾਫੀ ਕੁਝ ਚੱਲ ਰਿਹਾ ਹੁੰਦਾ। ਇਸ ਕਰਕੇ ਸਾਰੇ ਆੜ੍ਹਤੀਏ ਨਹੀਂ, ਸਾਰੇ ਮਜ਼ਦੂਰ ਨਹੀਂ ਅਜਿਹਾ ਕੰਮ ਕਰਦੇ, ਪਰ ਜਿਹਦੇ ਮਨ ਦੇ ਵਿੱਚ ਲਾਲਚ ਹੋਵੇ, ਜਿਹਦੇ ਮਨ ਦੇ ਵਿੱਚ ਠੱਗੀ ਦੀ ਮਨਸ਼ਾ ਆ ਜਾਵੇ ਵੀ ਭਾਈ ਮਾੜਾ ਮੋਟਾ ਮੁਨਾਫਾ ਕਮਾ ਲਈਏ ਸੀਜ਼ਨ ਦੇ ਵਿੱਚ, ਇੱਕ ਕਿਸਾਨ ਦੀ ਨਹੀਂ ਕਈ ਕਿਸਾਨਾਂ ਦੇ ਨਾਲ ਅਜਿਹੀ ਠੱਗੀ ਹੋ ਸਕਦੀ ਹੈ। ਸੋ ਸੁਚੇਤ ਰਹਿਣ ਦੀ ਲੋੜ ਆ, ਮੰਡੀ ਦੇ ਵਿੱਚ ਜ਼ਰੂਰ ਸੁਚੇਤ ਰਿਹਾ ਕਰੋ। ਅਸੀਂ ਬਜ਼ੁਰਗਾਂ ਨੂੰ ਭੇਜ ਦਿੰਦੇ ਹਾਂ ਮੰਡੀ ਦੇ ਵਿੱਚ, ਪਰ ਜਦੋਂ ਤੋਲ ਹੋਣਾ, ਜਿੱਦਣ ਤੁਲਣੀ ਹੈ ਕਣਕ, ਉਦਣ ਘੱਟੋ ਘੱਟ ਪੜ੍ਹੇ ਲਿਖੇ ਜਿਹੜੇ ਨੌਜਵਾਨ ਨੇ, ਸਾਡੇ ਕਿਸਾਨ ਆਗੂ ਨੇ, ਉਹਨਾਂ ਨੂੰ ਪਹੁੰਚਣਾ ਚਾਹੀਦਾ ਤਾਂ ਜੋ ਅਜਿਹਾ ਹੋਵੇ। ਤੇ ਅਜਿਹੀ ਹੀ ਕਾਰਵਾਈ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਵੀ ਹੋਣੀ ਚਾਹੀਦੀ ਹੈ। ਉੱਥੇ ਵੀ ਜਾਂਚ ਕਰਨੀ ਚਾਹੀਦੀ ਹੈ ਕਿ ਕਿਸਾਨਾਂ ਨਾਲ ਕੋਈ ਲੁੱਟ ਤਾਂ ਨਹੀਂ ਹੋ ਰਹੀ, ਠੱਗੀ ਤਾਂ ਨਹੀਂ ਹੋ ਰਹੀ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।